ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਬੇਟਿਆਂ ਨੇ ਇਨਕਾਰ ਕੀਤਾ ਕਿ ਅਸੀਂ ਸਨਮਾਨ ਨਹੀਂ ਲੈਣਾ। ਅੱਜ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ ਬਲਵੰਤ ਸਿੰਘ ਰਾਜੋਆਣਾ ਨੂੰ ਮਿਲਣ ਜਾਣਾ, ਇਹ ਵੀ ਚਰਚਾ ਛੇੜ ਗਿਆ।
ਹੂੰ।
ਕੀ ਉਹ ਆਪ ਆਪਣੇ ਅਹੁਦੇ ਤੋਂ ਲਾਂਭੇ ਹੋ ਸਕਦੇ ਨੇ?
ਬਿਲਕੁਲ ਜੀ।
ਜੇ ਬਲਵੰਤ ਸਿੰਘ ਰਾਜੋਆਣਾ ਹੋਰਾਂ ਨੂੰ ਬਣਾਇਆ ਜਾਂਦਾ ਜਥੇਦਾਰ, ਤੇ ਤਾਂ ਵੀ ਕੋਈ ਕਾਰਜਕਾਰੀ ਜਥੇਦਾਰ ਤਾਂ ਚਾਹੀਦਾ ਨਾ।
ਹੂੰ।
ਜਾਂ ਉਹ ਪੁੱਛਣ ਗਏ ਸੀ ਕਿ ਜੇ ਤੁਸੀਂ ਬਣਨਾ ਚਾਹੁੰਦੇ ਹੋ ਮੈਂ ਪਰੇ ਹੋ ਜਾਂਦਾ, ਜੇ ਤੁਸੀਂ ਨਹੀਂ ਬਣਨਾ ਫਿਰ ਮੈਂ ਰਹਾਂ ਜੀ।
ਹੂੰ। ਹੂੰ।
ਜੇ ਧਾਮੀ ਵੀ ਚਲੇ ਜਾਂਦੇ ਨੇ ਤੇ ਧੂਮਾ ਵੀ ਚਲੇ ਜਾਂਦੇ ਨੇ, ਤੇ ਫਿਰ ਉਹਨਾਂ ਮੈਂਬਰ ਵੀ ਕਹੀ ਜਾਣਗੇ, ਫਿਰ ਮੁਸ਼ਕਲ ਵੀ ਆ ਸਕਦੀ ਹੈ ਬਾਦਲ ਧਿਰ ਲਈ।
ਹੂੰ।
ਕਿ ਬਾਦਲ ਧਿਰ ਵਿਚਾਰਲਾ ਰਾਹ ਲੱਭ ਰਹੀ ਆ ਕਿ ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜਥੇਦਾਰੀ ਸੌਂਪੀ ਰੱਖੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ, ਤੇ ਬਾਬਾ ਟੇਕ ਸਿੰਘ ਧਨੌਲਾ ਨੂੰ ਵੀ ਬਦਲ ਦਈਏ, ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਰਾਜੋਆਣਾ ਨੂੰ ਲਾ ਲਈਏ ਜੇ ਮੰਨ ਜਾਂਦੇ ਨੇ।
ਹੂੰ। ਹੂੰ।
ਕਿ ਜੀ ਅਸੀਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਔਰ ਬਾਬਾ ਟੇਕ ਸਿੰਘ ਧਨੌਲਾ ਨੂੰ ਦੋਵਾਂ ਨੂੰ ਅਸੀਂ ਤਨਖਾਹੀਆ ਕਰਾਰ ਦਿੰਦੇ ਹਾਂ।
ਹੂੰ। ਸਤਿ ਸ਼੍ਰੀ ਅਕਾਲ, ਦਾ ਟੀਵੀ ਐਨ ਆਰ ਆਈ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਖਾਸ ਪ੍ਰੋਗਰਾਮ ਜਾਣੋ ਅਸਲ ਸੱਚ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ, ਜਿਸ ਦੇ ਵਿੱਚ ਕਿ ਦਿਨ ਭਰ ਦੀਆਂ ਕੁਝ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਪਟਿਆਲਾ ਕੇਂਦਰੀ ਜੇਲ੍ਹ ਪਹੁੰਚੇ। ਬਲਵੰਤ ਸਿੰਘ ਰਾਜੋਆਣਾ, ਬੰਦੀ ਸਿੰਘ ਉਹਨਾਂ ਦੇ ਨਾਲ ਮੁਲਾਕਾਤ ਕੀਤੀ। ਖਾਸ ਤੌਰ ਤੇ ਜਿਹੜਾ ਬਾਬਾ ਹਰਨਾਮ ਸਿੰਘ ਖਾਲਸਾ ਤੋਂ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਜੇਕਰ ਜਥੇਦਾਰ ਗੜਗੱਜ ਨੇ ਜਿਹੜਾ ਛੇ ਜੂਨ ਨੂੰ ਸੰਗਤ ਸੰਗਤਾਂ ਨੂੰ ਸੰਬੋਧਨ ਕਰਦੇ ਨੇ, ਸੰਦੇਸ਼ ਦਿੰਦੇ ਨੇ, ਤਾਂ ਉਸ ਦਾ ਵਿਰੋਧ ਕੀਤਾ ਜਾਵੇਗਾ। ਤੇ ਇਸ ਗੱਲ ਨੂੰ ਵੀ ਲੈ ਕੇ ਜਿਹੜਾ ਜਥੇਦਾਰ ਗੜਗੱਜ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ। ਤੇ ਜੇਕਰ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ, ਪੰਜਾਬ ਦੇ ਪਿੰਡਾਂ ਦੀ, ਤੇ ਪੰਜਾਬ ਦੇ ਪਿੰਡਾਂ ਦੇ ਵਿੱਚ ਇਹ ਪੋਸਟਰ ਲੱਗਣੇ ਸ਼ੁਰੂ ਹੋ ਗਏ ਨੇ ਕਿ ਸਾਡਾ ਪਿੰਡ ਵਿਕਾਊ ਆ। ਇਸ ਕਦਰ ਜਿਹੜਾ ਨਸ਼ੇ ਦਾ ਪੰਜਾਬ ਦੇ ਵਿੱਚ ਹਾਵੀ ਹੋ ਚੁੱਕਿਆ ਤੇ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਦੀ ਸਮਾਪਤੀ ਹੋ ਚੁੱਕੀ ਹੈ, ਕਹਿੰਦੇ ਪੰਜਾਬ ਦੇ ਵਿੱਚ ਨਸ਼ਾ ਖਤਮ ਹੋਣ ਦੇ ਕੰਢੇ ਚਲਿਆ ਗਿਆ। ਤਾਂ ਇਹਨਾਂ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਥਲ ਜੀ ਜੁੜ ਚੁੱਕੇ ਨੇ। ਪਹਿਲਾਂ ਸਵਾਗਤ ਕਰਦੇ ਹਾਂ ਸਰ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਮਾਂ ਜੀ, ਸਾਰੇ ਦਰਸ਼ਕਾਂ ਨੂੰ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤਾਂ ਸਰ, ਪਟਿਆਲੇ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਪਹੁੰਚਦੇ ਨੇ, ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਹੋਣਾ ਦੇ ਨਾਲ ਮੁਲਾਕਾਤ ਕਰਦੇ ਨੇ, ਉਸ ਤੋਂ ਬਾਅਦ ਕੁਝ ਗੱਲਾਂ ਵੀ ਸਾਂਝੀਆਂ ਕਰਦੇ ਨੇ। ਉਸ ਮੁਲਾਕਾਤ ਦੇ ਉੱਪਰ ਤੁਹਾਡਾ ਕੀ ਨਜ਼ਰੀਆ, ਕਿਸ ਤਰੀਕੇ ਦੇਖਦੇ ਹੋ ਜੀ?
ਬਿਲਕੁਲ, ਗਿਆਨੀ ਕੁਲਦੀਪ ਸਿੰਘ ਗੜਗੱਜ ਅੱਜ ਪਟਿਆਲਾ ਪਹੁੰਚਦੇ ਨੇ, ਪਟਿਆਲਾ 'ਚ ਜੇਲ੍ਹ 'ਚ ਜਾਂਦੇ ਨੇ, ਜੇਲ੍ਹ ਜਾ ਕੇ ਉੱਥੇ ਬਲਵੰਤ ਸਿੰਘ ਰਾਜੋਆਣਾ ਨਾਲ ਮੁਲਾਕਾਤ ਕਰਦੇ ਨੇ। ਮੁਲਾਕਾਤ ਤੋਂ ਪਰਤ ਕੇ ਮੀਡੀਆ ਨਾਲ ਰੂਬਰੂ ਹੁੰਦਿਆਂ ਉਹ ਬਿਆਨ ਦਿੰਦੇ ਨੇ ਕਿ ਉਹਨਾਂ ਨੇ ਕਿਹਾ ਜੀ ਕਿ ਛੇ ਤਰੀਕ ਨੂੰ ਜਦੋਂ ਭੋਗ ਪਾਏ ਜਾਣ, ਉਹ ਤੋਂ ਬਾਅਦ ਦੀਵਾਨ ਸਜਣ, ਜਦੋਂ ਕੌਮ ਦੇ ਨਾਮ ਸੰਦੇਸ਼ ਦੇਣਾ ਹੋਵੇ, ਉਸ ਸਮੇਂ ਅਜਿਹਾ ਕੋਈ ਫਸਾਦ, ਕੋਈ ਟਕਰਾਵ, ਕੋਈ ਆਪਸ 'ਚ ਤੋਹਮਤਬਾਜ਼ੀ ਕੋਈ ਨਹੀਂ ਹੋਣੀ ਚਾਹੀਦੀ, ਅਮਨ ਅਮਾਨ ਨਾਲ ਤੇ ਉਹ ਸੰਦੇਸ਼ ਜਾਣਾ ਚਾਹੀਦਾ।
ਹੂੰ। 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 ਜੀ।
ਸੋ ਇੱਕ ਤਰ੍ਹਾਂ ਨਾਲ ਉਹ ਇਹ ਕੋਸ਼ਿਸ਼ ਕਰਦੇ ਨਜ਼ਰ ਆਏ ਗੜਗੱਜ ਹੋਰੀ ਕਿ ਕੋਈ ਟਕਰਾਅ ਨਹੀਂ ਹੈ, ਸਾਰੀਆਂ ਧਿਰਾਂ ਇਸ ਨੂੰ ਸਾਂਝੇ ਰੂਪ ਚ ਮਨਾ ਰਹੀਆਂ ਨੇ, ਪਰ ਟਕਰਾਅ ਤਾਂ ਵੱਡਾ ਖੜਾ ਹੈ,
ਹੂੰ ਹੂੰ ਜੀ।
ਉਹ ਟਕਰਾਅ ਦਿਖ ਰਿਹਾ। ਪਹਿਲਾ ਟਕਰਾਅ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ sgpc ਨਾਲ ਹੈ ਹੁਣ।
ਹੂੰ ਹੂੰ
ਦੂਸਰਾ ਟਕਰਾਅ ਉਹਨਾਂ ਦਾ ਬਾਬਾ ਧੂਮਾ ਹੋਰਾਂ ਸੰਤ ਸਮਾਜ ਦੇ ਰੂਪ ਚ ਹੈ, ਦਮਦਮੀ ਟਕਸਾਲ ਨਾਲ ਹੈ। ਤੀਸਰੀ ਉਹਨਾਂ ਲਈ ਚੁਣੌਤੀ ਇਹ ਖੜੀ ਹੈ ਕਿ ਜਿਹੜੇ ਪਰਿਵਾਰ ਖਾਸ ਕਰ ਮਤਲਬ ਕਿ ਜਿਵੇਂ ਆਪਾਂ ਗੱਲ ਕਰੀਏ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਬੇਟਿਆਂ ਨੇ ਇਨਕਾਰ ਕੀਤਾ ਕਿ ਅਸੀਂ ਸਨਮਾਨ ਨਹੀਂ ਲੈਣਾ, ਸੋ ਉਹਨਾਂ ਪਰਿਵਾਰਾਂ ਦੇ ਹਵਾਲੇ ਨਾਲ ਸਵਾਲ ਖੜਾ ਹੈ।
ਹੂੰ ਹੂੰ ਹੂੰ
ਤੇ ਇੱਧਰ ਹਰ ਵਾਰ ਇਹਨਾਂ ਦਿਨਾਂ ਦੇ ਵਿੱਚ ਸਿਮਰਨਜੀਤ ਮਾਨ ਹੋਰਾਂ ਨੂੰ ਲੈ ਕੇ ਉੱਥੇ ਕੋਈ ਨਾ ਕੋਈ ਪੰਗਾ ਪੈ ਜਾਂਦਾ ਸੀ, ਤੇ ਇਸ ਵਾਰ ਮਾਨ ਹੋਰੀ ਕਹਿੰਦੇ ਮੈਂ ਜਥੇਦਾਰ ਨਾਲ ਖੜਾ।
ਹੂੰ ਬਿਲਕੁਲ ਜੀ। ਹੂੰ
ਸੋ ਇਸ ਲਈ ਇਹ ਤਣਾਅ ਜਿਹੜਾ ਹੈ, ਇਹ ਤਣਾਅ ਤਾਂ ਖੜਾ ਹੈ ਸਿਰ ਦੇ ਉੱਤੇ, ਇਹਨੂੰ ਟਾਲਣ ਦੇ ਲਈ ਅਜੇ ਦੋ ਤਿੰਨ ਦਿਨ ਹੈਗੇ, ਜੇ ਚੰਗੀ ਸੁਰਤ ਕੋਈ ਧਿਰ ਕੋਸ਼ਿਸ਼ ਕਰੇ ਤਾਂ ਸੰਭਵ ਹੈ।
ਹੂੰ ਹੂੰ
ਪਰ ਅੱਜ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ ਬਲਵੰਤ ਸਿੰਘ ਰਾਜੋਆਣਾ ਨੂੰ ਮਿਲਣ ਜਾਣਾ, ਇਹ ਵੀ ਚਰਚਾ ਛੇੜ ਗਿਆ ਕਿ ਕੀ ਉਹ ਆਪ ਆਪਣੇ ਅਹੁਦੇ ਤੋਂ ਲਾਂਭੇ ਹੋ ਸਕਦੇ ਨੇ, ਕੀ ਜਥੇਦਾਰ ਸਾਹਿਬ ਆਪਣਾ ਅਹੁਦਾ ਤੇ, ਕਿਉਂ ਉਹਨਾਂ ਨੂੰ ਸਵਾਲ ਵੀ ਉਹਨਾਂ ਨੇ ਕਿਹਾ ਵੀ ਕਿ ਜੇ ਕੌਮ ਨੂੰ ਲੋੜ ਹੋਵੇ ਮੈਂ ਛੱਡ ਵੀ ਦਿਆਂਗਾ,
ਹੂੰ ਹੂੰ ਬਿਲਕੁਲ ਜੀ। ਹੂੰ ਹੂੰ ਬਿਲਕੁਲ ਜੀ।
ਪਰ ਸਵਾਲ ਤਾਂ ਇਹ ਕਿ ਜੇ ਬਲਵੰਤ ਸਿੰਘ ਰਾਜੋਆਣਾ ਹੋਰਾਂ ਨੂੰ ਬਣਾਇਆ ਜਾਂਦਾ ਜਥੇਦਾਰ ਤੇ ਤਾਂ ਵੀ ਕੋਈ ਕਾਰਜਕਾਰੀ ਜਥੇਦਾਰ ਤਾਂ ਚਾਹੀਦਾ ਨਾ,
ਹੂੰ ਬਿਲਕੁਲ ਜੀ।
ਕਿਉਂਕਿ ਪਿਛਲੇ ਦਿਨੀ ਆਪਾਂ ਇਸੇ ਪ੍ਰੋਗਰਾਮ ਚਰਚਾ ਕੀਤੀ ਸੀ ਕਿ akali dal ਦੇ ਘਰੇ ਵੀ sgpc ਦੇ ਪੱਧਰ ਤੇ ਵੀ ਕਮੇਟੀ ਦੇ ਵਿੱਚ ਵੀ ਇਹ ਗੱਲ ਤੁਰੀ ਕਿ ਆਪਾਂ ਬਲਵੰਤ ਸਿੰਘ ਰਾਜੋਆਣਾ ਨੂੰ ਜਥੇਦਾਰ ਬਣਾ ਦਈਏ, ਸ਼ਾਇਦ ਇਹਦੇ ਨਾਲ ਉਹਦੀ ਫਾਂਸੀ ਵਾਲਾ ਮਸਲਾ ਹੱਲ ਹੋ ਜਾਵੇ।
ਹੂੰ ਹੂੰ
ਇਸ ਦੇ ਉੱਤੇ ਵੀ ਕੋਸ਼ਿਸ਼ ਹੋਈ।
ਹੂੰ
ਸੋ ਇਸ ਪਹਿਲੂ ਨੂੰ ਹੁਣ ਕੀ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਉਸ ਸਮਰਥਨ ਚ ਆ ਗਏ ਨੇ ਜਾਂ ਉਹ ਪੁੱਛਣ ਗਏ ਸੀ ਕਿ ਜੇ ਤੁਸੀਂ ਬਣਨਾ ਚਾਹੁੰਦੇ ਹੋ ਮੈਂ ਪਰੇ ਹੋ ਜਾਨਾ, ਜੇ ਤੁਸੀਂ ਨਹੀਂ ਬਣਨਾ ਫਿਰ ਮੈਂ ਰਹਾਂ ਜੀ।
ਹੂੰ ਹੂੰ ਹੂੰ
ਸੋ ਇਸ ਲਈ ਕਿ ਉਹ ਉਧਰੋਂ ਹਾਮੀ ਲੈਣ ਗਏ ਸੀ।
ਹੂੰ
ਪਰ ਜਿਵੇਂ ਧਾਮੀ ਹੋਰਾਂ ਦਾ ਬਿਆਨ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਬੇਸ਼ੱਕ ਮੈਨੂੰ ਘਰੋਂ ਲਿਆਂਦਾ, ਦੁਬਾਰਾ ਲਾਇਆ, ਹੈ ਨਾ, ਮੇਰੇ ਤੇ ਭਰੋਸਾ ਜਤਾਇਆ, ਪਰ ਮੈਂ ਇਕੱਲੇ ਸੁਖਬੀਰ ਬਾਦਲ ਦਾ ਥੋੜਾ ਪ੍ਰਧਾਨ ਆ, ਮੈਂ ਤਾਂ ਸਾਰਿਆਂ ਦਾ ਪ੍ਰਧਾਨ ਆ।
ਹੂੰ ਜੀ। ਹੂੰ ਬਿਲਕੁਲ ਜੀ।
ਸੋ ਇਹਦਾ ਮਤਲਬ ਧਾਮੀ ਹੋਰੀ ਖੁੱਲ੍ਹ ਕੇ ਧੂਮੇ ਨਾਲ ਖੜ ਗਏ ਨੇ ਤੇ ਧੂਮੇ ਹੋਰੀ ਇਸ ਗੱਲ ਤੇ ਅੜੇ ਨੇ ਕਿ ਬਈ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਦੋਵਾਂ ਤਖਤਾਂ ਤੋਂ ਲਾਂਭੇ ਕਰੋ, ਜਦੋਂ ਕਿ ਬਾਦਲ ਧਿਰ ਇਸ ਗੱਲ ਲਈ ਹਾਮੀ ਭਰ ਰਹੀ ਹੈ, ਕਹਿੰਦੇ ਕਿ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਉਸ ਸ਼ਖਸੀਅਤ ਨੂੰ ਲਾ ਲੈਂਦੇ ਹਾਂ ਜਿਹਨੂੰ ਤੁਸੀਂ ਵੀ ਪ੍ਰਵਾਨ ਕਰਦੇ ਹੋ, ਕਿਉਂਕਿ ਦਮਦਮੀ ਟਕਸਾਲ ਕੋਲ ਤੇ ਸੰਤ ਸਮਾਜ ਕੋਲ ਵੀ sgpc ਦੇ ਮੈਂਬਰ ਨੇ।
ਹੂੰ ਹੂੰ ਹੂੰ
ਸੋ ਬਾਦਲ ਧਿਰ ਉਹ ਮੈਂਬਰਾਂ ਨੂੰ ਗਵਾਉਣਾ ਨਹੀਂ ਚਾਹੁੰਦੀ, ਉਹਨਾਂ ਮੈਂਬਰਾਂ ਨੂੰ ਨਾਲ ਰੱਖਣਾ ਚਾਹੁੰਦੀ ਆ।
ਬਿਲਕੁਲ ਜੀ। ਹੂੰ
ਤੇ ਪਰ ਇਹ ਸਭ ਦੇ ਵਿੱਚ ਧਾਮੀ ਹੋਰੀ ਵੀ ਧਿਰ ਬਣ ਕੇ ਖੜੇ ਨੇ, ਉਹ ਵੀ ਜਥੇਦਾਰ ਗਿਆਨੀ ਕੁਲਦੀਪ ਗੜਗੱਜ ਨਾਲ ਅਜੇ ਤੱਕ ਤਾਲਮੇਲ 'ਚ ਨਹੀਂ ਆਏ।
ਹੂੰ ਜੀ। ਹੂੰ
ਇਸ ਲਈ ਉਸ ਸਥਿਤੀ ਜੇ ਧਾਮੀ ਵੀ ਚਲੇ ਜਾਂਦੇ ਨੇ ਤੇ ਧੂਮਾ ਵੀ ਚਲੇ ਜਾਂਦੇ ਨੇ ਤੇ ਫਿਰ ਉਹਨਾਂ ਮੈਂਬਰ ਵੀ ਕਹੀਂ ਜਾਣਗੇ, ਫਿਰ ਮੁਸ਼ਕਲ ਵੀ ਆ ਸਕਦੀ ਹੈ ਬਾਦਲ ਧਿਰ ਲਈ।
ਹੂੰ ਹੂੰ
ਸੋ ਇਸ ਲਈ ਕਹਿੰਦੇ ਕਿ ਬਾਦਲ ਧਿਰ ਵਿਚਾਰਲਾ ਰਾਹ ਲੱਭ ਰਹੀ ਆ ਕਿ ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜਥੇਦਾਰੀ ਸੌਂਪੀ ਰੱਖੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ, ਤੇ ਬਾਬਾ ਟੇਕ ਸਿੰਘ ਧਨੌਲਾ ਨੂੰ ਵੀ ਬਦਲ ਦਈਏ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਰਾਜੋਆਣਾ ਨੂੰ ਲਾ ਲਈਏ ਜੇ ਮੰਨ ਜਾਂਦੇ ਨੇ, ਨਾਲ ਕਾਰਜਕਾਰੀ ਕਿਸੇ ਹੋਰ ਪ੍ਰਮਾਣਿਤ ਧਿਰ ਨੂੰ ਲਾ ਲਈਏ।
ਹੂੰ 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 ਜੀ।
ਇਹ ਕੋਸ਼ਿਸ਼ਾਂ ਨੇ।
ਹੂੰ ਜੀ।
ਪਰ ਇਹ ਸਾਰੀਆਂ ਕੋਸ਼ਿਸ਼ਾਂ ਦੇ ਵਿੱਚ ਵੱਡਾ ਸਵਾਲ ਇਹ ਵੀ ਖੜਾ ਹੈ ਕਿ ਪਟਨਾ ਸਾਹਿਬ ਦੇ ਤਖਤ ਤੋਂ ਫੈਸਲਾ ਸੁਣਾਇਆ ਗਿਆ ਪੰਜ ਸਿੰਘ ਸਾਹਿਬਾਨ ਪੰਜ ਪਿਆਰਿਆਂ ਦੀ ਬੈਠਕ ਤੋਂ ਬਾਅਦ ਕਿ ਜੀ ਅਸੀਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਔਰ ਬਾਬਾ ਟੇਕ ਸਿੰਘ ਧਨੌਲਾ ਨੂੰ, ਦੋਵਾਂ ਨੂੰ ਅਸੀਂ ਤਨਖਾਹੀਆ ਕਰਾਰ ਦਿੰਦੇ ਹਾਂ।
ਹੂੰ ਜੀ। ਹੂੰ ਤਨਖਾਹੀਆ ਕਰਾਰ ਦਿੰਦੇ।
ਤੇ ਇਹ ਕਹਿੰਦੇ ਵੀ ਅਸੀਂ ਉੱਥੋਂ ਦੇ ਫੈਸਲਿਆਂ ਨੂੰ ਮੰਨਦੇ ਨਹੀਂ। ਜੇ ਮੰਨਦੇ ਨਹੀਂ ਤਾਂ ਫਿਰ ਰਣਜੀਤ ਸਿੰਘ ਗੌਹਰ ਦਾ ਫੈਸਲਾ ਉੱਥੋਂ ਹੋਇਆ ਸੀ, ਫਿਰ ਤੁਸੀਂ ਉਸ ਨੂੰ ਤੋੜਿਆ ਕਿਵੇਂ?
ਹੂੰ ਹੂੰ ਬਿਲਕੁਲ ਜੀ।
ਜੇ ਤਾਂ ਤੁਸੀਂ ਉਹਨੂੰ ਮੰਨਦੇ ਹੋ ਤਾਂ ਹੀ ਤੁਸੀਂ ਉਹਨੂੰ ਬਦਲ ਰਹੇ ਹੋ, ਜੇ ਮੰਨਦੇ ਨਹੀਂ ਫਿਰ ਤਾਂ ਉਹਦਾ ਕੋਈ ਆਧਾਰ ਹੀ ਨਹੀਂ ਸੀ।
ਹੂੰ ਬਿਲਕੁਲ ਜੀ।
ਤੇ ਜੇ ਤੁਸੀਂ ਉਹਨੂੰ ਬਦਲਿਆ ਇਹਦਾ ਮਤਲਬ ਉੱਥੇ ਦੀ ਹੋਂਦ ਹੈਗੀ ਆ ਉਸ ਫੈਸਲਿਆਂ ਦੀ, ਤੇ ਜੇ ਉਹਦੀ ਹੋਂਦ ਹੈ ਫਿਰ ਤੁਸੀਂ ਤਨਖਾਹੀਆ ਜਥੇਦਾਰ ਹੋਣ ਦੇ ਨਾਤੇ ਕਿਵੇਂ ਕੌਮ ਦੇ ਨਾਮ ਸੰਦੇਸ਼ ਜਾਰੀ ਕਰੋਗੇ?
ਹੂੰ
ਸਵਾਲ ਤਾਂ ਇਹ ਵੀ ਖੜਾ।
ਪਰ ਸਰ ਇੱਥੇ ਇਹ ਵੀ ਤਾਂ ਸਵਾਲ ਹੈ ਕਿ ਜਿਸ ਤਰੀਕੇ ਤੁਸੀਂ ਕਿਹਾ ਕਿ ਇਹ ਜਿਹੜਾ ਉਸ ਨੂੰ ਫੈਸਲੇ ਨੂੰ ਮੰਨਦੇ ਨਹੀਂ, ਕੀ ਹੁਣ ਇੱਕ ਪਟਨਾ ਸਾਹਿਬ ਤਖਤ ਦੇ ਜਿਹੜੇ ਫੈਸਲੇ ਨੂੰ ਨਹੀਂ ਮੰਨਿਆ ਜਾਊਗਾ? ਇੱਕ ਤਖਤ ਨੇ, ਪੰਜ ਤਖਤਾਂ ਦੇ ਵਿੱਚੋਂ ਇੱਕ ਤਖਤ ਪਟਨਾ ਸਾਹਿਬ ਵੀ ਆ, ਕੀ ਹੁਣ ਉਸ ਫੈਸਲੇ ਨੂੰ ਜੇਕਰ ਇੱਥੇ ਦੇ ਜਿਹੜੀ ਜੋ ਜਥੇਦਾਰ ਨਹੀਂ ਮੰਨਣਗੇ ਤਾਂ ਫਿਰ ਮੰਨੂਗਾ ਕੌਣ?
ਇਹ ਤਾਂ ਸਵਾਲ ਹੈ ਕਿ ਤੁਸੀਂ ਟਕਰਾਅ ਉਸ ਨੂੰ ਐਡਾ ਵੱਡਾ ਵਧਾ ਲਿਆ ਕਿ ਜੇ ਤੁਸੀਂ ਉਹ ਤਖਤਾਂ ਨੂੰ ਮਾਨਤਾ ਨਹੀਂ ਦਓਗੇ, ਤੁਸੀਂ ਕਹੋਗੇ ਠੀਕ ਹੈ ਸਰਵਉੱਚ ਹੈ ਸਾਡੇ ਲਈ ਸ਼੍ਰੀ ਅਕਾਲ ਤਖਤ ਸਾਹਿਬ, ਪਰ ਬਾਕੀ ਤਖਤਾਂ ਦੀ ਵੀ ਇੱਕ ਮਰਿਆਦਾ, ਇੱਕ ਮਾਣ ਹੈ, ਤੇ ਜੇ ਉਹ ਰਾਜਨੀਤੀ ਦਾ ਸ਼ਿਕਾਰ ਨਹੀਂ ਤਾਂ ਤੁਸੀਂ ਵੀ ਰਾਜਨੀਤੀ ਦਾ ਸ਼ਿਕਾਰ ਹੋ।
ਹੂੰ ਬਿਲਕੁਲ ਜੀ। ਹੂੰ ਜੀ।
ਹੁਣ ਤੁਹਾਡੇ ਪਿੱਛੇ ਵੀ ਇੱਕ ਤਾਕਤ ਕੰਮ ਕਰ ਰਹੀ ਹੈ, ਉਹਨਾਂ ਦੇ ਪਿੱਛੇ ਵੀ ਤਾਕਤ ਕੰਮ ਕਰ ਰਹੀ ਹੈ, ਪਰ ਇਸ ਦੇ ਨਾਲ ਕੌਮ ਦੇ ਵਿੱਚ ਜਿਹੜਾ ਗਲਤ ਸੁਨੇਹਾ ਜਾ ਰਿਹਾ ਉਹਨੂੰ ਕਿਹਨੇ ਟਾਲਣਾ ਸੀ?
ਹੂੰ ਹੂੰ
ਜੇ ਤੁਸੀਂ ਮੋਢੀ ਹੋ ਕੇ ਨਹੀਂ ਟਾਲ ਪਾ ਰਹੇ, ਇਧਰੋਂ ਤੁਹਾਡਾ ਬਿਆਨ ਆ ਰਿਹਾ ਜੀ, ਪੰਜ ਪਿਆਰਿਆਂ ਦਾ ਬਿਆਨ ਆ ਗਿਆ ਜੀ ਤਖਤਾਂ ਦੇ, ਉਧਰੋਂ ਜੀ ਉਹਨਾਂ ਦੀ ਮੈਨੇਜਮੈਂਟ ਕਮੇਟੀ ਦਾ ਬਿਆਨ ਆ ਗਿਆ ਜੀ, ਇਧਰੋਂ sgpc ਦਾ ਵਫਦ ਚਲਾ ਗਿਆ ਜੀ, ਉਹ ਬਰੰਗ ਮੁੜਿਆ ਆ ਜੀ, ਇੱਧਰ ਧੂਮਾ ਹੋਰਾਂ ਨਾਲ ਬੈਠਕ ਹੋ ਗਈ ਜੀ, ਟਕਰਾਅ ਤਾਂ ਹੋਰ ਵਧਾ ਲਿਆ।
ਹੂੰ ਬਿਲਕੁਲ ਜੀ। ਹੂੰ ਹੂੰ
ਔਰ ਸਭ ਤੋਂ ਵੱਡੀ ਗੱਲ ਚੀਮਾ ਜੀ, ਇਹ ਜੂਨ ਚੁਰਾਸੀ ਦੇ ਇਕਤਾਲੀ ਵਰਿਆਂ ਬਾਅਦ ਅਸੀਂ ਉਹਨਾਂ ਦਿਨਾਂ 'ਚ ਇਹ ਟਕਰਾਅ ਵਾਲੇ ਪਹਿਲੂ ਤੇ ਖੜੇ ਆ, ਜਦੋਂ ਕਿ ਇਸ ਮੌਕੇ ਉਸ ਧਿਰ ਨੂੰ ਕਟਹਿਰੇ 'ਚ ਖੜਾ ਕਰਨਾ ਹੁੰਦਾ ਜਿਹੜੇ ਧਿਰ ਨੇ ਕਾਰਾ ਕੀਤਾ ਸੀ, ਜੂਨ ਚੁਰਾਸੀ ਨੂੰ ਅੰਜਾਮ ਦਿੱਤਾ ਸੀ, ਜਿਹਨੇ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ।
ਹੂੰ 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 ਹੂੰ
ਇਹਨਾਂ ਦਿਨਾਂ 'ਚ ਉਹਨਾਂ ਨੂੰ ਕਟਹਿਰੇ 'ਚ ਖੜਾ ਕਰਨਾ ਸੀ ਜਿਨ੍ਹਾਂ ਨੇ ਉਸ ਘਟਨਾ ਨੂੰ ਅੰਜਾਮ ਦਿਵਾਉਣ ਲਈ ਵੀ ਨਾਲ ਖੜੇ, ਹੈ ਨਾ, ਤੇ ਉਸ ਧਿਰਾਂ ਨੂੰ ਵੀ ਸਵਾਲ ਕਰਨਾ ਸੀ ਜਿਨ੍ਹਾਂ ਕਾਰਨ ਇਹ ਸਾਰਾ ਕੁਝ ਵਾਪਰਿਆ।
ਹੂੰ ਹੂੰ
ਪਰ ਅਸੀਂ ਉਹਨਾਂ ਪਹਿਲੂਆਂ ਦੀ ਨਾ ਤਾਂ ਨਿਸ਼ਾਨਦੇਹੀ ਕਰ ਰਹੇ ਹਾਂ।
ਹੂੰ
ਉਹ ਧਿਰ ਤਾਂ ਮਨਫੀ ਹੈ ਨੇ ਇਹਦੇ ਵਿੱਚੋਂ, ਉਹਨਾਂ ਦਾ ਜ਼ਿਕਰ ਵੀ ਨਹੀਂ ਹੋ ਰਿਹਾ, ਉਹਨਾਂ ਦੀ ਗੱਲ ਵੀ ਨਹੀਂ ਆ ਰਹੀ।
ਜੀ। ਬਿਲਕੁਲ ਜੀ। ਹੂੰ ਹੂੰ
ਕਾਂਗਰਸ ਵੀ ਦਰਕਨਾਰਾ, ਬੀਜੇਪੀ ਵੀ ਦਰਕਨਾਰਾ, ਹੈ ਨਾ, ਤੇ ਅਕਾਲੀਆਂ ਦੇ ਰੋਲ ਨੂੰ ਵੀ ਲੈ ਕੇ ਦਰਕਨਾਰਾ, ਤੇ ਟਕਰਾ ਕੌਣ ਰਹੇ ਨੇ?
ਹੂੰ
ਮੌਜੂਦਾ ਲੀਡਰਸ਼ਿਪ।
ਹੂੰ
ਤੇ ਫਿਰ ਉਹ ਕਿੱਥੇ ਗਈ? ਦੂਸਰੇ ਪਾਸੇ ਜਿਹੜੀ ਪੀੜ, ਜਿਹੜੀ ਉਸ ਸਮੇਂ ਦਾ ਜੋ ਸਾਡੇ ਨਾਲ ਘਾਣ ਹੋਇਆ, ਉਹਦਾ ਦਰਦ ਜੇ ਸਾਡੇ ਕੌਮ ਦੇ, ਸਾਡੇ ਧਰਮ ਦੇ, ਸਾਡੇ ਫਿਰਕੇ ਦੇ, ਸਾਡੇ ਖੇਤਰ ਦੇ ਸਾਡੇ ਨੁਮਾਇੰਦੇ ਨਹੀਂ ਮਹਿਸੂਸ ਕਰ ਰਹੇ, ਉਹਨਾਂ 'ਚ ਉਹ ਸੰਵੇਦਨਾ ਹੀ ਨਹੀਂ ਹੈਗੀ, ਉਹ ਤੜਫ ਹੀ ਨਹੀਂ ਹੈਗਾ, ਉਹ ਸਵਾਲ ਹੀ ਨਹੀਂ ਹੈਗਾ, ਫਿਰ ਤੁਹਾਨੂੰ ਲੀਡਰ ਕਿਵੇਂ ਮੰਨੀਏ ਭਾਈ?
ਹੂੰ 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 ਪਰ ਸਰ ਇੱਥੇ ਇੱਕ ਸਵਾਲ ਇਹ ਵੀ ਤਾਂ ਨਿਕਲ ਕੇ ਆਉਂਦਾ ਕਿ ਭਾਵੇਂ ਹੂੰ ਕਿ ਭਾਵੇਂ ਦੋਨੋਂ ਪਾਸਿਓਂ ਪਿੱਛੋਂ ਰਾਜਨੀਤੀ ਕੋਈ ਹੈਂਡਲ ਕਰ ਰਿਹਾ, ਪਰ ਆਪਸ ਦੇ ਵਿੱਚ ਜੇ ਲੋਕਾਂ ਸਾਹਮਣੇ ਦੇਖੀਏ, ਦੇਸ਼ ਦੁਨੀਆ ਦੇ ਵਿੱਚ ਬੈਠੇ ਤਾਂ ਦੇਖੀਏ ਤਾਂ ਆਪਸ ਦੇ ਵਿੱਚ ਟਕਰਾਅ ਕੌਣ ਰਿਹਾ?
ਇਹ ਇਹ
ਇੱਕ ਤਖਤ ਦੇ ਕਾਰਜਕਾਰੀ ਜਥੇਦਾਰ ਤੇ ਦੂਜੇ ਪਾਸੇ ਉਹ ਟਕਸਾਲ ਦੇ ਮੁਖੀ ਜਿਹੜੀ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਦਮਦਮੀ ਟਕਸਾਲ ਆ। ਦੁਨੀਆ ਭਰ ਦੇ ਵਿੱਚ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਦਮਦਮੀ ਟਕਸਾਲ ਦੇ ਮੁਖੀ ਟਕਰਾ ਰਹੇ ਨੇ, ਦੇਖਿਆ ਜਾਵੇ ਤਾਂ ਫਿਰ।
ਬਿਲਕੁਲ ਇਹੀ ਪਹਿਲੂ ਹੈ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਟਕਰਾ ਰਿਹਾ, ਦਮਦਮੀ ਟਕਸਾਲ ਦਾ ਮੁਖੀ ਟਕਰਾ ਰਿਹਾ, ਤਖਤ ਸਾਹਿਬ ਦੇ ਜਥੇਦਾਰ ਟਕਰਾ ਰਹੇ ਨੇ, ਹੈਨਾ?
ਹੂੰ ਹੂੰ
ਤੇ ਫਿਰ ਇਹਦੇ ਨਾਲ ਸੰਦੇਸ਼ ਅਸੀਂ ਕਿਸ ਨੂੰ ਕੀ ਦੇਣਾ ਚਾਹੁੰਦੇ ਹਾਂ?
ਹੂੰ
ਸੰਗਤ ਦੇ ਮਨਾਂ ਨੂੰ ਠੰਡ ਪਹੁੰਚਾਉਣੀ ਹੈ ਜਾਂ ਇਹ ਟਕਰਾਅ ਪੈਦਾ ਕਰਨਾ, ਜਾਂ ਤੁਸੀਂ ਉਸ ਵਰਤਾਰੇ ਦੇ ਹਵਾਲੇ ਨਾਲ ਕੇਂਦਰ ਨਾਲ ਆਡਾ ਲੈਣਾ ਕਿ ਭਾਈ ਘੱਟੋ ਘੱਟ ਹੁਣ ਤਾਂ ਦੂਜੀ ਪਾਰਟੀ ਦੀ ਸਰਕਾਰ ਹੈ, ਤੁਸੀਂ ਉਹ ਸਾਡਾ ਸਾਰਾ ਉਹ ਸਮਾਨ ਜੋ ਲੈ ਗਏ ਸੀ ਫੌਜਾਂ ਦੇ ਉਹ ਮੋੜ ਦਿਓ।
ਜੀ ਬਿਲਕੁਲ। ਹੂੰ ਹੂੰ ਹੂੰ
ਸੋ ਉਹ ਉਹ ਇਤਿਹਾਸਕ ਦਸਤਾਵੇਜ਼, ਉਹ ਇਤਿਹਾਸਕ ਕਿਤਾਬਾਂ, ਉਹ ਹੱਥ ਲਿਖਤ ਸਾਰਾ ਕੁਛ ਉਹ ਕਿੱਥੇ ਹੈ ਜੀ?
ਹੂੰ
ਉਹਦੀ ਕਿਤੇ ਨਿਸ਼ਾਨਦੇਹੀ? ਜਿਹੜੀਆਂ ਲਾਸ਼ਾਂ ਖੁਰਦ-ਬੁਰਦ ਕੀਤੀਆਂ ਉਹਨਾਂ ਦਾ ਹਿਸਾਬ ਕਿਤਾਬ, ਜਿਹੜੇ ਉੱਥੇ ਬਤੌਰ ਸ਼ਰਧਾਲੂ ਗਏ ਮਾਰੇ ਗਏ ਉਹਨਾਂ ਦਾ ਹਿਸਾਬ ਕਿਤਾਬ, ਕੋਈ ਪੁੱਛਣ ਦੀ, ਕੋਈ ਛਾਣਬੀਣ ਦੀ, ਕੋਈ ਕਮਿਸ਼ਨ ਬਿਠਾ ਕੇ ਕੋਈ ਉਹ ਅੱਜ ਤੱਕ ਕਦੇ ਗੱਲੇ ਨਹੀਂ ਉਹਦੇ ਤੇ।
ਬਿਲਕੁਲ ਜੀ। ਹੂੰ ਹੂੰ
ਤੇ ਹੁਣ ਤਾਂ ਜਿਸ ਸਥਿਤੀ 'ਚ ਅਸੀਂ ਖੜੇ ਹਾਂ, ਕੋਈ ਤੁਹਾਨੂੰ ਪੰਜਾਬ 'ਚੋਂ ਅਜਿਹਾ ਕੋਈ ਪੰਥਕ ਚਿਹਰਾ, ਪੰਥਕ ਲੀਡਰ ਦਿਖਦਾ ਜਿਹੜਾ ਸਾਰੀ ਕੌਮ ਨੂੰ ਇਕੱਠਿਆ ਕਰ ਸਕੇ?
ਹੂੰ
ਮੈਂ ਕਹਿੰਦਾ akali dal ਬਾਦਲ ਧਿਰ ਦੀ ਤਾਂ ਇੱਛਾ ਹੋ ਗਈ ਕਿ ਆਪਾਂ ਤਾਂ ਸੱਤਾ ਨਾਲ ਰਹਿਣਾ ਹੈ, ਆਪਾਂ ਤਾਕਤ ਨਾਲ ਰਹਿਣਾ, ਆਪਾਂ ਤਾਂ ਰਾਜਨੀਤੀ ਕਰਨੀ ਹੈ।
ਹੂੰ ਜੀ। ਹੂੰ
ਜਿਹੜੀਆਂ ਪੰਥਕ ਧਿਰਾਂ ਚੋਣਾਂ ਵੀ ਨਹੀਂ ਲੜਦੀਆਂ, ਉਹ ਪੰਥਕ ਧਿਰਾਂ ਕਿੰਨੀਆਂ ਕੁ ਇਕਸੁਰ ਹੋ ਕੇ ਇਸ ਮਸਲਿਆਂ ਤੇ ਚਾਰਜੋਈ ਕਰ ਰਹੀਆਂ ਜੀ?
ਜੀ।
ਉਹਨਾਂ ਦਾ ਰੋਲ ਕਿੱਥੇ ਖੜਾ ਜੀ?
ਹੂੰ ਬਿਲਕੁਲ ਜੀ।
ਸੋ ਇਸ ਮੌਕੇ ਸਮੁੱਚੇ ਤੌਰ ਤੇ ਸੋਚਣ ਦੀ ਲੋੜ ਹੈ, ਜਦੋਂ ਕੇਂਦਰੀਕਰਨ ਹੋ ਰਿਹਾ ਹੋਵੇ, ਜਦੋਂ ਘੱਟ ਗਿਣਤੀਆਂ ਦੇ ਉੱਤੇ ਹਮਲੇ ਹੋ ਰਹੇ ਹੋਣ, ਜਦੋਂ ਸੂਬਿਆਂ ਦੇ ਅਧਿਕਾਰ ਖੋਹੇ ਜਾ ਰਹੇ ਹੋਣ, ਉਸ ਸਮੇਂ ਵੀ ਅਸੀਂ ਇਕਜੁੱਟ ਹੋਣ ਦੀ ਕੋਸ਼ਿਸ਼ ਨਹੀਂ, ਉਲਟਾ ਇਹਨਾਂ ਦਿਨਾਂ ਨੂੰ ਵੀ ਅਸੀਂ ਆਪਸ ਵਿੱਚ ਟਕਰਾਅ 'ਚ ਮਨਾਵਾਂਗੇ, ਤਾਂ ਫਿਰ ਅਸੀਂ ਕਿਹੜਾ ਸੰਦੇਸ਼ ਦੇਵਾਂਗੇ ਤੇ ਕਿਹੜੀ ਆਪਣੀ ਤਾਕਤ ਦਾ ਪ੍ਰਗਟਾਵਾ ਕਰਾਂਗੇ?
ਹੂੰ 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 ਹੂੰ
ਇਹ ਸਾਡੇ ਲਈ ਬੜੇ ਔਖੇ ਦੌਰ ਦੇ ਦਿਨ ਨੇ ਕਿ ਅਸੀਂ ਲੀਡਰਲੈਸ ਹਾਂ ਇੱਕ ਤਰ੍ਹਾਂ ਨਾਲ, ਅਸੀਂ ਸੰਸਥਾ ਲੈਸ ਹਾਂ, ਸਾਡੇ ਕੋਲ ਨਾ ਹੋਏ ਜੀ ਪਾਏ ਦੀ ਸੰਸਥਾ, ਨਾ ਉਸ ਪਾਏ ਦਾ ਲੀਡਰ।
ਹੂੰ ਤਾਂ ਸਰ ਇੱਥੇ ਹੂੰ ਹੂੰ ਤਾਂ ਸਰ ਜਿੱਥੇ ਇੱਕ ਇਹ ਜਿਹੜਾ ਚਿੰਤਾ ਦਾ ਵਿਸ਼ਾ ਕਿ ਪੰਥਕ ਸਿਆਸਤ ਦੇ ਵਿੱਚ ਟਕਰਾਅ ਚੱਲ ਰਹੇ ਨੇ, ਤਾਂ ਫਿਰ ਇੱਕ ਚਿੰਤਾ ਦਾ ਵਿਸ਼ਾ ਪੰਜਾਬ ਦੇ ਪਿੰਡਾਂ ਨੂੰ ਲੈ ਕੇ ਵੀ ਹੈ, ਜਿੱਥੇ ਜਿਹੜਾ ਨਸ਼ਿਆਂ ਨੂੰ ਲੈ ਕੇ ਟਕਰਾਅ ਚੱਲ ਰਿਹਾ, ਪਿੰਡਾਂ ਦੇ ਵਿੱਚ ਇਹ ਪੋਸਟਰ ਲੱਗਣੇ ਸ਼ੁਰੂ ਹੋ ਗਏ ਕਿ ਸਾਡਾ ਪਿੰਡ ਵਿਕਾਊ ਆ, ਉਹਨੂੰ ਕਿਵੇਂ ਦੇਖਦੇ ਹੋ ਜੀ ਤੁਸੀਂ?
ਕਿਸੇ ਸਮੇਂ ਨਾ ਪੰਜਾਬ ਦਾ ਇੱਕ ਪਿੰਡ ਹੈ ਹਰਕਿਸ਼ਨਪੁਰਾ, ਬਠਿੰਡਾ ਖੇਤਰ ਦਾ ਹੀ ਪਿੰਡ ਪੈਂਦਾ।
ਹੂੰ
ਉਸ ਖੇਤਰ ਦਾ ਪਿੰਡ ਹਰਕਿਸ਼ਨਪੁਰਾ ਨੇ ਬੋਰਡ ਲਾਇਆ ਸੀ, ਸਾਡਾ ਪਿੰਡ ਵਿਕਾਊ ਹੈ।
ਜੀ। ਹੂੰ ਜੀ।
ਕਰਮਜੀਤ ਅਨਮੋਲ ਨੇ ਉਹ ਗੀਤ ਵੀ ਗਾਇਆ ਤੇ ਬਹੁਤ ਪ੍ਰਚਲਿਤ ਹੋਇਆ ਸੀਗਾ ਉਹ ਗੀਤ ਉਹਦਾ।
ਬਿਲਕੁਲ ਜੀ।
ਇਹ ਉਸ ਸਮੇਂ ਉਹ ਪਿੰਡ ਵਿਕਣ ਦਾ ਕਾਰਨ ਸੀ ਕਪਾਹ ਦਾ ਨੁਕਸਾਨਿਆ ਜਾਣਾ, ਹੈ ਨਾ, ਮੁੱਲ ਨਾ ਸਹੀ ਪੈਣਾ, ਕਰਜ਼ੇ ਹੇਠ ਪਿੰਡ ਦਾ ਆ ਜਾਣਾ।
ਹੂੰ
ਸੋ ਕਿਸਾਨੀ ਮਸਲਿਆਂ ਚੋਂ, ਕਿਸਾਨੀ ਕਰਜ਼ਿਆਂ ਚੋਂ ਪਿੰਡ ਵਿਕਾਊ ਦੇ ਬੋਰਡ ਲੱਗੇ।
ਹੂੰ ਬਿਲਕੁਲ ਜੀ।
ਪਰ ਅੱਜ ਅਸੀਂ ਉਹ ਤੋਂ ਕਿਤਾਂ ਗਾਹਾਂ ਲੰਘਿਆ ਆ। ਅਸੀਂ ਹੁਣ ਇਹ ਤਰੱਕੀ ਕਹਿ ਲਈਏ ਇਹਨੂੰ, ਅਸੀਂ ਮਾਡਰਨਪਣਾ ਕਹਿ ਲਈਏ ਇਹਨੂੰ, ਕਿ ਅੱਜ ਪੰਜਾਬ ਦੇ ਪਿੰਡ ਨਸ਼ੇ ਦੀ ਮਾਰ ਕਾਰਨ ਵਿਕ ਰਹੇ ਨੇ।
ਹੂੰ ਹੂੰ
ਅੱਜ ਪਿੰਡਾਂ 'ਚ ਬੋਰਡ ਲੱਗਿਆ ਕਿ ਬਈ ਸਾਤੋਂ ਨਹੀਂ ਹੁਣ ਬਚਾ ਹੁੰਦਾ ਪਿੰਡ, ਨਾ ਆਪਣਾ ਆਪ, ਨਾ ਆਪਾ, ਨਾ ਆਪਣੇ ਜਵਾਕ, ਅਸੀਂ ਪਿੰਡ ਵੇਚ ਕੇ ਚੱਲੇ।
ਹੂੰ ਹੂੰ
ਜਾਣਾ ਕਿੱਥੇ ਆ?
ਹੂੰ
ਨਸ਼ੇ ਦੇ ਸਮਗਲਰਾਂ ਦੀ ਮਾਰ ਕਿੱਥੇ ਤੱਕ ਨਹੀਂ ਹੈਗੀ? ਕਿਹੜੇ ਖੂਹ 'ਚ ਉਤਰ ਜਾਂਗੇ, ਕਿਹੜੀ ਦੁਨੀਆ ਚਲੇ ਜਾਵਾਂਗੇ?
ਹੂੰ ਹੂੰ ਹੂੰ
ਸੋ ਹੁਣ ਭਾਈ ਬਖਤੌਰ ਦੇ ਵਿੱਚ ਜਦੋਂ ਸਾਬਕਾ ਫੌਜੀ ਇਸ ਗੱਲ ਲਈ ਸਾਹਮਣੇ ਆਉਂਦੇ ਨੇ ਕਿ ਆਪਾਂ ਨਸ਼ੇ ਕਰਨ ਵਾਲਿਆਂ ਨੂੰ ਨਸ਼ਾ ਛਡਾਉਣਾ ਹੈ, ਨਸ਼ਾ ਵੇਚਣ ਨੂੰ ਰੋਕਣਾ ਹੈ,
ਜੀ। ਹੂੰ ਜੀ।
ਤੇ ਤਦ ਤਿੰਨ ਬੰਦੇ ਆਉਂਦੇ ਨੇ, ਇੱਕ ਫੌਜੀ ਦੀਆਂ ਲੱਤਾਂ ਚਕਨਾਚੂਰ ਕਰ ਜਾਂਦੇ ਨੇ।
ਹੂੰ ਜੀ।
ਪਿੰਡ ਕਿੱਥੇ ਆ? ਜਿਹੜੀ ਪਿੰਡ ਦਾ ਏਕਾ ਸੀ ਉਹ ਕਿੱਥੇ ਆ?
ਹੂੰ
ਮੈਂ ਕਹਿੰਦਾ ਪਰਾਂ ਕਰੋ ਪੁਲਿਸ ਨੂੰ ਕਿ ਆਊਗੀ ਜੀ ਜਦੋਂ ਕਾਰਵਾਈ ਹੋਊਗੀ ਜੀ।
ਹੂੰ
ਮਤਲਬ ਤਿੰਨ ਬੰਦੇ ਆ ਕੇ ਪਿੰਡ ਦੇ ਇੱਕ ਉਸ ਬੰਦੇ ਨੂੰ ਜਿਹੜਾ ਲੋਕਾਂ ਦੀ ਲੜਾਈ ਲੜ ਰਿਹਾ ਉਸ ਦੇ ਉੱਤੇ ਕਾਰਵਾਈ ਕਰਨੀ ਦਾ ਮਤਲਬ ਅਸੀਂ ਨਿੱਜ ਤੱਕ ਸੀਮਤ ਹੋ ਗਏ ਹਾਂ ਕਿ ਛੱਡ ਆਪਾਂ ਕੀ ਲੈਣਾ।
ਹੂੰ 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 ਬਿਲਕੁਲ ਜੀ।
ਇਸੇ ਨੇ ਉਸ ਗੁੰਡਾ ਰਾਜ ਨੂੰ ਤਾਕਤ ਬਖਸ਼ੀ ਆ।
ਹੂੰ
ਤੇ ਪੁਲਿਸ ਪੁਲਿਸ ਕਹਿੰਦੀ ਜੀ ਦੋ ਚੱਕ ਲਏ, ਚਾਰ ਚੱਕ ਲੈਣੇ, ਆ ਕਰ ਲੈਣਾ। ਵੀ ਐਡੀ ਵੱਡੀ ਘਟਨਾ ਹੋ ਗਈ ਹੋਵੇ, ਪੰਜਾਬ 'ਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਜਾਂ ਯੁੱਧ ਨਸ਼ੇ ਵੇਚਣ ਵਾਲਿਆਂ ਨੂੰ ਬਚਾਉਣ ਵਿਰੁੱਧ ਚੱਲ ਰਿਹਾ ਜਾਂ ਯੁੱਧ ਨਸ਼ਾ ਰੋਕਣ ਵਾਲਿਆਂ ਨੂੰ ਖਤਮ ਕਰਨ ਲਈ ਚੱਲ ਰਿਹਾ, ਇਹ ਦੱਸ ਦਿਓ।
ਜੀ। ਹੂੰ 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 ਜੀ।
ਸੋ ਇਸ ਫਿਰ ਜਿਹੜੇ ਬੰਦੇ ਨੇ ਪੋਸਟਰ ਲਾਇਆ ਉਹਨੂੰ ਧਮਕੀਆਂ ਆ ਰਹੀਆਂ ਮੁੰਡੇ ਨੂੰ,
ਹੂੰ ਹੂੰ
ਉਹਦੀ ਵੀਡੀਓ ਸਾਹਮਣੇ ਆ ਰਹੀ ਹੈ ਕਿ ਮੈਨੂੰ ਧਮਕੀਆਂ ਮਿਲ ਰਹੀਆਂ ਜੀ। ਫਿਰ ਕਹਿੰਦੇ ਨਹੀਂ ਜੀ ਹੁਣ ਇਹਨੂੰ ਰੋਕਿਆ ਜਾਊਗਾ ਜੀ, ਇਹ ਨਹੀਂ ਹੋਊਗਾ।
ਜੀ।
ਸੋ ਇਹ ਉਹਨਾਂ ਦਿਨਾਂ 'ਚ ਹੈ ਜਦੋਂ ਸਰਕਾਰ ਦਮ ਭਰ ਰਹੀ ਹੋਵੇ ਕਿ ਅਸੀਂ ਯੁੱਧ ਛੇੜਿਆ ਹੋਇਆ ਜੀ, ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਤੁਰੰਤ ਕਾਰਵਾਈ ਹੁੰਦੀ ਹੈ।
ਹੂੰ ਹੂੰ
ਕਿੱਥੇ ਹੈ ਕਾਰਵਾਈ? ਇਹਦਾ ਮਤਲਬ ਜਿਹੜਾ ਨਸ਼ਿਆਂ ਦੀ ਨਸ਼ਿਆਂ ਵਾਲਿਆਂ ਦੀ ਇਤਲਾਹ ਦਊਗਾ ਉਹਨਾਂ ਤੇ ਹੀ ਕਾਰਵਾਈ ਹੁੰਦੀ ਹੈ।
ਹੂੰ ਅੱਜ ਮੁੱਖ ਮੰਤਰੀ ਸਾਹਿਬ ਦਾ ਬਿਆਨ ਵੀ ਆਇਆ, ਕਹਿੰਦੇ ਕਿ ਇੱਕ ਲੱਖ ਤਾਂ ਬੰਦ ਨਹੀਂ ਹੁੰਦਾ, ਹੌਲੀ ਹੌਲੀ ਬੰਦ ਹੋ ਜੂ। ਹੂੰ
ਜਿਹੜੇ ਨਸ਼ਿਆਂ ਦੀ ਜਾਣਕਾਰੀ ਦਿੰਦੇ ਨੇ, ਨਸ਼ਾ ਵੇਚਣ ਦੀ ਇਤਲਾਹ ਦਿੰਦੇ, ਉਹਨਾਂ ਤੇ ਕਾਰਵਾਈ ਹੁੰਦੀ ਹੈ। ਇਹਦਾ ਮਤਲਬ ਫਿਰ ਮੁੱਖ ਮੰਤਰੀ ਸਾਹਿਬ ਕਹਿੰਦੇ ਨਹੀਂ ਜੀ ਇੱਕਾ ਦੁੱਕਾ ਕੋਈ ਪੁਲਿਸ ਵਾਲਾ ਮਿਲਿਆ ਹੋਣਾ। ਭਰਾਵਾ ਇੱਥੇ ਸਾਰੇ ਹੀ ਮਿਲੇ ਆ।
ਜੀ ਬਿਲਕੁਲ। ਹੂੰ
ਇਹ ਸਰਕਾਰ ਦੀ ਸ਼ਹਿ ਤੋਂ ਬਿਨਾਂ, ਸੱਤਾ ਦੀ ਸ਼ਹਿ ਤੋਂ ਬਿਨਾਂ ਨਹੀਂ ਚੱਲ ਸਕਦਾ। ਇਹ ਤੁਹਾਡੀ ਸ਼ਹਿ ਤੇ ਚੱਲਦਾ ਹੈ।
ਹੂੰ
ਨਹੀਂ ਤਾਂ ਐਡੀ ਵੱਡੀ ਘਟਨਾ ਵਾਪਰ ਜਾਵੇ, ਮੁੱਖ ਮੰਤਰੀ ਸਾਹਿਬ ਤੁਸੀਂ ਉੱਥੇ ਜਾ ਕੇ ਬੈਠ ਜਾਓ ਨਾ, ਫਿਰ
ਹੂੰ
ਹੁਣ ਲਾਓ ਧਰਨਾ
ਜੀ।
ਕਿ ਭਾਈ ਮੈਂ ਆਇਆ ਇਹਦੇ ਹੱਕ ਦੇ ਵਿੱਚ, ਮੇਰੀਆਂ ਲੱਤਾਂ ਤੋੜੋ, ਕਰੋ ਆਪਣੀਆਂ ਲੱਤਾਂ ਮੂਹਰੇ।
ਹੂੰ ਹੂੰ
ਪਰ ਨਹੀਂ ਜਨਾਬ, ਤੁਸੀਂ ਚੁਟਕਲੇ ਸੁਣਾਉਣੇ ਆ, ਤੁਸੀਂ ਬਿਆਨ ਦੇਣੇ ਆ, ਤੁਸੀਂ ਪਿੰਡਾਂ ਦਾ ਇਤਿਹਾਸ ਤਰੋੜ ਮਰੋੜ ਕੇ ਝੂਠ ਸੱਚ ਸੁਣਾਉਣਾ, ਤੁਹਾਨੂੰ ਇਹ ਬਿਆਨ ਕਰਨਾ ਆਉਂਦਾ।
ਜੀ। ਹੂੰ ਪਰ ਸਰ ਇਸ ਸਭ ਦੇ ਵਿਚਾਲੇ ਅੱਜ ਕੈਬਨਿਟ ਮੀਟਿੰਗ ਹੋਈ ਆ, ਕੈਬਨਿਟ ਮੀਟਿੰਗ ਦੇ ਵਿੱਚ ਇੱਕ ਵੱਡਾ ਫੈਸਲਾ ਸੁਣਾਤਾ, ਕਹਿੰਦੇ ਐਸਸੀ ਭਾਈਚਾਰੇ ਦਾ ਬਹੁਤ ਸਾਰਾ ਕਰਜ਼ਾ ਜਿਹੜਾ ਇਕੱਤੀ ਮਾਰਚ ਵੀਹ ਸੌ ਵੀਹ ਤੱਕ ਦੀ ਉਹ ਮੁਆਫ ਕਰਤਾ।
ਬਿਲਕੁਲ, ਇਹ ਲੰਬੇ ਸਮੇਂ ਤੋਂ ਲਟਕਦਾ ਸੀ, ਵੀਹ ਸਾਲ ਪੁਰਾਣਾ ਮਾਮਲਾ ਜਿਹੜੇ ਤੁਰੇ ਆਉਂਦੇ ਨੇ ਸਮੇਂ ਦੀਆਂ ਸਰਕਾਰਾਂ ਨੇ।
ਹੂੰ
ਬੇਸ਼ੱਕ ਗਿਣਤੀ ਪੱਖੋਂ ਦੇਖੋਗੇ ਤਾਂ ਸੰਤਾਲੀ ਸੌ ਸਤਾਈ ਪਰਿਵਾਰ ਨੇ,
ਜੀ।
ਚਾਰ ਹਜ਼ਾਰ ਸੱਤ ਸੌ ਸਤਾਈ ਪਰਿਵਾਰ ਨੇ, ਹੈਨਾ?
ਜੀ।
ਪਰ ਜਿਸ ਮਤਲਬ ਘਰਾਂ ਚੋਂ ਆਉਂਦੇ ਨੇ, ਹੈਨਾ, ਜਿਸ ਛੋਟੇ ਕੰਮਾਂ ਕਾਰਾਂ ਚੋਂ ਨਿਕਲ ਕੇ ਉਹ ਅੱਗੇ ਵਧਣ ਦੇ ਲਈ ਕਰਜ਼ੇ ਲੈਂਦੇ ਨੇ, ਉਸ ਪਹਿਲ ਕਦਮੀ ਨੂੰ ਸਰਕਾਰ ਦੀ ਤਾਰੀਫ ਕਰਨੀ ਬਣਦੀ ਹੈ ਕਿ ਸਰਕਾਰ ਨੇ ਇਹ ਇਹ ਪੀੜਤ ਪਰਿਵਾਰਾਂ ਦੀ ਬਾਂਹ ਫੜੀ ਆ।
ਹੂੰ। ਹੂੰ।
ਚਾਹੇ ਇਹਦੇ ਨਾਲ ਕਿਸੇ ਨੂੰ ਦਸ ਹਜ਼ਾਰ ਦਾ ਕਰਜ਼ੇ ਦਾ ਮਸਲਾ, ਕਿਸੇ ਦਾ ਵੀਹ ਹਜ਼ਾਰ ਦਾ ਮਸਲਾ ਹੈ, ਕਿਸੇ ਦਾ ਪੰਜਾਹ ਹਜ਼ਾਰ ਦਾ ਮਸਲਾ ਹੈ।
ਹੂੰ। ਹੂੰ।
ਅਠਾਹਠ ਕਰੋੜ ਦੇ ਕਰੀਬ ਹੈ, ਜਿਹਦੇ ਵਿੱਚੋਂ ਤੀਹ ਕਰੋੜ ਮੂਲ ਸੀ, ਹੈ ਨਾ, ਬਾਈ ਕਰੋੜ ਦੇ ਕਰੀਬ ਵਿਆਜ ਸੀ ਤੇ ਫਿਰ ਵਿਆਜ ਤੇ ਵਿਆਜ ਲਾ ਕੇ ਪੰਦਰਾਂ ਕਰੋੜ ਸੀ।
ਹੂੰ। ਹੂੰ।
ਇਸ ਤਰ੍ਹਾਂ ਇਹ ਅਠਾਹਠ ਕਰੋੜ ਦਾ ਕਰਜ਼ਾ ਸੰਤਾਲੀ ਸੌ ਸਤਾਈ ਪਰਿਵਾਰਾਂ ਦਾ, ਉਹ ਪਿਛੜੇ ਪਰਿਵਾਰਾਂ ਚੋਂ, ਦਲਿਤ ਪਰਿਵਾਰਾਂ ਚੋਂ, ਐਸ ਸੀ ਬੀ ਸੀ ਪਰਿਵਾਰਾਂ ਚੋਂ ਇਹਨਾਂ ਨੇ ਲਏ ਸੀ, ਉਹਨਾਂ ਦੇ ਕਰਜ਼ੇ ਮਾਫ ਕਰਕੇ।
ਹੂੰ। ਹੂੰ।
ਸੋ ਪੰਜਾਬ 'ਚ ਕਿਸਾਨੀ ਦੇ ਹਵਾਲੇ ਨਾਲ ਰਾਜਨੀਤੀ ਖੂਬ ਹੁੰਦੀ ਆ, ਐਸ ਸੀ ਬੀ ਸੀ ਭਾਈਚਾਰੇ ਦੇ ਨਾਮ ਤੇ ਰਾਜਨੀਤੀ ਖੂਬ ਹੁੰਦੀ ਆ, ਹੈ ਨਾ, ਪਿੰਡਾਂ ਦੇ ਨਾਂ ਤੇ ਰਾਜਨੀਤੀ ਖੂਬ ਹੁੰਦੀ ਆ, ਪਰ ਉਹ 'ਚੋਂ ਕੁਝ ਕਰਨ ਦਾ ਉਦਮ ਨਹੀਂ ਹੁੰਦਾ।
ਹੂੰ। ਹੂੰ।
ਸੋ ਮੈਂ ਕਹਿੰਦਾ ਚਾਹੇ ਇਹ ਥੋੜ੍ਹਾ ਚਾਹੇ ਬਹੁਤਾ ਹੈ, ਪਰ ਇਹ ਚੰਗਾ ਕਦਮ ਹੈ ਸਰਕਾਰ ਦਾ।
ਜੀ ਜੀ ਬਿਲਕੁਲ। ਹੂੰ।
ਇਸ ਦੇ ਉੱਤੇ ਉਹਨਾਂ ਪਰਿਵਾਰਾਂ ਲਈ ਇੱਕ ਹੌਸਲਾ ਵਧੂਗਾ, ਕਿਉਂਕਿ ਨਹੀਂ ਇੱਕ ਟੈਨਸ਼ਨ ਰਹਿੰਦੀ ਆ, ਮਤਲਬ ਅਫਸਰ ਚਾਹੇ ਕਿੱਡਾ ਵੱਡਾ ਹੈ ਕਿੱਡਾ ਛੋਟਾ ਹੈ, ਆ ਕੇ ਤੂੰ ਤੂੰ ਮੈਂ ਮੈਂ ਕਰਕੇ ਚਲਾ ਜਾਵੇ, ਕੋਈ ਕਾਪੀ ਚੱਕ ਕੇ ਆ ਜਾਵੇ ਦਰ ਤੇ, ਉਹ ਦਿਨ ਰੋਟੀ ਖਾਣ ਨੂੰ ਜੀ ਨਹੀਂ ਕਰਦਾ।
ਹੂੰ। ਜੀ ਜੀ। ਹੂੰ।
ਨਹੀਂ ਕਿਹਦੀ ਇਹੋ ਜਿਹੀ ਜ਼ਮੀਰ ਹੈ ਕਿ ਬਈ ਅਗਲੇ ਸਿਰ ਤੇ ਕਰਜ਼ਾ ਹੋਵੇ ਤੇ ਉਹ ਪੈਸੇ ਘਰੇ ਪਏ ਹੋਣ ਤਾਂ ਮੋੜੇ ਨਾਲ ਅਗਲਾ ਭਗਾ ਕੇ ਮੂੰਹ ਤੇ ਮਾਰਦਾ ਕਿ ਆਹ ਚੱਕ।
ਜੀ ਬਿਲਕੁਲ।
ਸੋ ਇਸ ਲਈ ਇਹ ਇਸ ਪਹਿਲੂ ਦੇ ਉੱਤੇ ਪੰਜਾਬ ਸਰਕਾਰ ਨੇ ਅੱਜ ਸਹੀ ਕਦਮ ਕੀਤਾ, ਇਹ ਕਾਬਲੇ ਤਾਰੀਫ ਹੈ।
ਬਿਲਕੁਲ ਜੀ। ਹੂੰ। ਤਾਂ ਸਰ ਇੱਥੇ ਇੱਕ ਸੋਚਣ ਦਾ ਵਿਸ਼ਾ ਇਹ ਵੀ ਇੱਕ ਜੀ ਜੀ ਸੈਵਨ ਦਾ ਇੱਕ ਸੰਮੇਲਨ ਹੁੰਦਾ, ਭਾਰਤ ਨੂੰ ਬੁਲਾਇਆ ਨਹੀਂ ਜਾਂਦਾ।
ਬਹੁਤ ਹੈਰਾਨੀਜਨਕ ਤੇ ਬਹੁਤ ਕਸ਼ਟਜਨਕ ਖਬਰ ਹੈ।
ਹੂੰ।
ਨਰਿੰਦਰ ਮੋਦੀ ਜੀ ਨੂੰ ਸੋਚਣ ਦੀ ਲੋੜ ਹੈ ਕਿ ਹੁਣ ਇਹ ਦਿਨ ਵੀ ਆ ਗਏ ਕਿ ਜੀ ਸੈਵਨ ਸਿਖਰ ਸੰਮੇਲਨ ਦੇ ਵਿੱਚ ਤੁਹਾਨੂੰ ਸੱਦਿਆ ਹੀ ਨਾ ਜਾਵੇ।
ਹੂੰ। ਹੂੰ। ਜੀ। ਹੂੰ।
ਇਸ ਜੀ ਸੈਵਨ ਸਿਖਰ ਸੰਮੇਲਨ ਦੀ ਇਸ ਵਾਰ ਮੇਜ਼ਬਾਨੀ ਕਰ ਰਿਹਾ ਕੈਨੇਡਾ,
ਹੂੰ।
ਤੇ ਇਹਦਾ ਇੱਕ ਨਿਯਮ ਹੈ ਜਿਹਦੇ ਵਿੱਚ ਮਤਲਬ ਕਿ ਅਮਰੀਕਾ ਹੈ, ਯੂਕੇ ਹੈ, ਫਰਾਂਸ ਹੈ, ਜਰਮਨੀ ਹੈ, ਇਟਲੀ ਹੈ, ਜਾਪਾਨ ਹੈ, ਕੈਨੇਡਾ ਹੈ।
ਹੂੰ।
ਸੋ ਇਹ ਮੁਲਕਾਂ ਦਾ ਇੱਕ ਸਮੂਹ ਸੀ ਜਿਹਨੇ ਜੀ ਸੈਵਨ ਸਿਖਰ ਸੰਮੇਲਨ ਦੀ ਪ੍ਰਕਿਰਿਆ ਨੂੰ ਆਰੰਭਿਆ। ਤੇ ਜਿਹੜਾ ਮੇਜ਼ਬਾਨ ਮੁਲਕ ਹੁੰਦਾ ਉਹਦੇ ਅਧਿਕਾਰ ਖੇਤਰ 'ਚ ਹੁੰਦਾ ਕਿ ਉਹਨੇ ਕਿਹਨੂੰ ਸੱਦਾ ਦੇਣਾ,
ਹੂੰ। ਹੂੰ।
ਕਿੱਥੇ ਪ੍ਰੋਗਰਾਮ ਕਰਨਾ ਹੈ, ਕਿਸ ਰੂਪ 'ਚ ਕਰਨਾ ਹੈ, ਏਜੰਡੇ ਕੀ ਹੋਣੇ ਨੇ, ਸਾਰਾ ਕੁਝ ਉਹਨੇ ਤੈਅ ਕਰਨਾ ਹੈ।
ਜੀ।
ਹੁਣ ਕੈਨੇਡਾ ਦੀ ਟਰੂਡੋ ਸਰਕਾਰ ਨਾਲ ਭਾਰਤ ਸਰਕਾਰ ਦੇ ਰਿਸ਼ਤੇ ਸੁਖਾਵੇਂ ਨਹੀਂ ਰਹੇ, ਖਾਸ ਕਰ ਨਿੱਜਰ ਕਤਲकांਡ ਤੋਂ ਬਾਅਦ ਤਾਂ ਬਿਲਕੁਲ ਹੀ।
ਜੀ ਬਿਲਕੁਲ। ਜੀ ਬਿਲਕੁਲ।
ਇੱਥੇ ਕਿਤੇ ਡਿਪਲੋਮੈਟ ਕੱਢੋ ਜੀ, ਵੀਜ਼ੇ ਰੋਕੋ ਜੀ, ਆਹ ਕਰੋ ਜੀ, ਬਹੁਤ ਕੁਝ ਹੋਇਆ।
ਹੂੰ। ਹੂੰ। ਹੂੰ।
ਜਦੋਂ ਕਿ ਵੱਡੀ ਗਿਣਤੀ ਦੇ ਵਿੱਚ ਭਾਰਤੀ ਕੈਨੇਡਾ 'ਚ ਵੱਸਦੇ ਨੇ, ਜਿਨ੍ਹਾਂ 'ਚ ਬਹੁਤ ਵੱਡੀ ਗਿਣਤੀ ਪੰਜਾਬੀਆਂ ਦੀ ਔਰ ਗੁਜਰਾਤੀਆਂ ਦੀ ਖਾਸ ਕਰਕੇ ਹੈਗੀ ਹੈ।
ਜੀ।
ਤੇ ਪੰਜਾਬੀ ਭਾਈਚਾਰਾ ਤਾਂ ਉੱਥੋਂ ਦੀ ਰਾਜਨੀਤੀ 'ਚ ਔਰ ਉੱਥੋਂ ਦੇ ਬਿਜ਼ਨਸ 'ਚ ਵੱਡੀਆਂ ਥਾਵਾਂ ਤੇ ਮੁੱਢਲੀਆਂ ਕਤਾਰਾਂ 'ਚ ਖੜਾ ਹੈ।
ਹੂੰ। ਬਿਲਕੁਲ ਬਿਲਕੁਲ।
ਤੇ ਮੋਦੀ ਜੀ ਇਸ ਰਿਸ਼ਤੇ ਨੂੰ ਬਦਲੀ ਹੋਈ ਸਰਕਾਰ ਤੋਂ ਬਾਅਦ ਵੀ, ਬੇਸ਼ੱਕ ਉਸੇ ਪਾਰਟੀ ਦੀ ਆਈ ਪਰ ਪ੍ਰਧਾਨ ਮੰਤਰੀ ਬਦਲ ਗਿਆ, ਟਰੂਡੋ ਨਹੀਂ ਹੈਗੇ, ਤਾਂ ਵੀ ਇਹਦਾ ਮਤਲਬ ਉੱਥੇ ਨੇੜਤਾ ਵਾਲੇ ਪੱਖ ਤੇ ਨਹੀਂ ਜਾ ਸਕੇ।
ਹੂੰ
ਇਹ ਸੋਚਣ ਦੀ ਲੋੜ ਹੈ ਕਿ ਅਜੇ ਤੱਕ ਤੁਹਾਨੂੰ ਸੱਦਾ ਵੀ ਨਹੀਂ ਆਇਆ ਤੇ ਹੁਣ ਸੱਦਾ ਆਉਣ ਦੀ ਆਸ ਵੀ ਨਹੀਂ, ਤੁਸੀਂ ਤਿਆਰੀ ਵੀ ਨਹੀਂ ਕੋਈ ਅਜਿਹੀ ਕਰ ਰਹੇ।
ਹੂੰ ਜੀ। ਹੂੰ
ਸੋ ਇਹਦਾ ਮਤਲਬ ਤੁਹਾਨੂੰ ਜੀ ਸੈਵਨ ਸਿਖਰ ਸੰਮੇਲਨ ਚੋਂ ਬਾਹਰ ਰੱਖ ਦਿੱਤਾ ਗਿਆ।
ਹੂੰ
ਪਿਛਲੇ ਛੇ ਸਿਖਰ ਸੰਮੇਲਨਾਂ 'ਚ ਨਰਿੰਦਰ ਮੋਦੀ ਨੇ ਲਗਾਤਾਰ ਹਿੱਸਾ ਲਿਆ ਤੇ ਹੁਣ ਸੱਤਵੀਂ ਵਾਰ 'ਚ ਪਹਿਲੀ ਵਾਰ ਹੋਊਗਾ ਕਿ ਭਾਰਤ ਗੈਰ ਹਾਜ਼ਰ ਹੋਵੇ।
ਹੂੰ ਹੂੰ
ਇਹ ਮੰਥਨ ਦੀ ਲੋੜ ਹੈ ਕਿ ਜਿਹੜਾ ਮੁਲਕ ਸਾਡੇ ਵਿੱਚੋਂ ਨਿਕਲਿਆ ਉਸ ਮੁਲਕ ਨਾਲ ਸਾਡੇ ਰਿਸ਼ਤੇ ਵਿਗੜੇ ਹੋਏ ਨੇ, ਉਧਰੋਂ ਸ਼ਰਾਰਤਾਂ ਕਰਨੋਂ ਨਹੀਂ ਹਟਦਾ ਤੇ ਅਸੀਂ ਫਿਰ ਕਾਰਵਾਈ ਕਰਦੇ ਹਾਂ ਤੇ ਰਿਸ਼ਤੇ ਸਾਡੇ ਸੁਖਾਵੇਂ ਨਹੀਂ ਹੋ ਰਹੇ।
ਹੂੰ ਜੀ। ਹੂੰ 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 ਜੀ।
ਪਰ ਜਿਹੜੇ ਮੁਲਕ ਨੂੰ ਅਸੀਂ ਪੈਦਾ ਕੀਤਾ ਉਹਦੇ ਵਿੱਚੋਂ ਬੰਗਲਾਦੇਸ਼ ਨੂੰ, ਅੱਜ ਉਹ ਵੀ ਸਾਡੇ ਨਾਲ ਨਹੀਂ ਹੈਗਾ।
ਹੂੰ ਹੂੰ
ਜਿਹੜੇ ਮੁਲਕਾਂ ਨੂੰ ਅਸੀਂ ਕਰਜ਼ੇ ਦੇ ਕੇ ਪਾਲਦੇ ਰਹੇ, ਉਹਨਾਂ ਦੇ ਔਖੇ ਭਾਰੇ ਟਾਈਮਾਂ 'ਚ ਸਹਾਇਤਾ ਕਰਦੇ ਰਹੇ, ਉਹ ਵੀ ਪਾਕਿਸਤਾਨ ਨਾਲ ਖੜ ਗਏ।
ਜੀ।
ਏਸ਼ੀਆ ਦੀ ਸਭ ਤੋਂ ਵੱਡੀ ਤਾਕਤ ਵਜੋਂ ਜਾਣੇ ਜਾਂਦੇ ਚੀਨ ਤੇ ਭਾਰਤ ਦੇ ਰਿਸ਼ਤੇ ਵੀ ਨਹੀਂ ਸੁਖਾਵੇਂ ਹੈਗੇ। ਉੱਥੇ ਵੀ ਸਾਡਾ ਆਪਣੇ ਗੁਆਂਢੀ ਮੁਲਕ ਨਾਲ ਰਿਸ਼ਤਾ ਚੰਗਾ ਨਹੀਂ।
ਬਿਲਕੁਲ ਜੀ।
ਇੱਥੇ ਅਸੀਂ ਗੱਲਾਂ ਕਰਦੇ ਹਾਂ ਹਿੰਦੂ ਰਾਸ਼ਟਰ ਵਾਲਾ ਸੂਬਾ ਬਣਾ ਲੈਣਾ ਜੀ, ਵਿਸ਼ਵ ਤਾਕਤ ਬਣ ਜਾਣਾ ਜੀ, ਜਿਹੜਾ ਆਲਰੇਡੀ ਹਿੰਦੂ ਰਾਸ਼ਟਰ ਹੈ ਹੈ ਨਾ ਨੇਪਾਲ, ਉਹਦੇ ਨਾਲ ਵੀ ਤੁਹਾਡਾ ਰਿਸ਼ਤਾ ਨਹੀਂਗਾ।
ਹੂੰ ਹੂੰ ਜੀ। ਹੂੰ
ਤੇ ਸਾਰੇ ਗੁਆਂਢੀਆਂ ਨਾਲ ਰਿਸ਼ਤੇ ਵਿਗੜੇ ਹੋਏ ਨੇ। ਤੇ ਜੇ ਤਾਂ ਪਾਕਿਸਤਾਨ ਵਾਲੇ ਪਾਸਿਓਂ ਕੋਈ ਹਰਕਤ ਹੋਵੇ ਫਿਰ ਤਾਂ ਅਸੀਂ ਕਹਿੰਦੇ ਹਾਂ ਨਿਬੇੜ ਕੇ ਆਵਾਂਗੇ, ਘਰੇ ਵੜ ਕੇ ਮਾਰ ਕੇ ਆਵਾਂਗੇ।
ਜੀ। ਹੂੰ ਜੀ ਬਿਲਕੁਲ।
ਤੇ ਜੇ ਚੀਨ ਵਾਲੇ ਪਾਸਿਓਂ ਆ ਜਾਵੇ ਫਿਰ ਅਸੀਂ ਅੱਖਾਂ ਫੇਰ ਲੈਂਦੇ ਹਾਂ।
ਹੂੰ
ਇਸੇ ਤਰ੍ਹਾਂ ਜੇ ਕੈਨੇਡਾ ਵਾਲੇ ਪਾਸਿਓਂ ਕੁਛ ਆ ਜਾਵੇ ਫਿਰ ਤਾਂ ਅਸੀਂ ਹਮਲਾਵਰ ਹੋ ਜਾਂਦੇ ਹਾਂ, ਤੇ ਜੇ ਉਹੋ ਜਿਹਾ ਹੀ ਮੁੱਦਾ ਅਮਰੀਕਾ ਵਾਲੇ ਪਾਸੇ ਆ ਜਾਵੇ ਫਿਰ ਅਸੀਂ ਭਿੱਗੀ ਬਿੱਲੀ ਬਣ ਜਾਂਦੇ।
ਹੂੰ ਹੂੰ
ਕਿਉਂ ਬਈ?
ਹੂੰ
ਟਰੰਪ ਗਿਆਰ੍ਹਵੀਂ ਵਾਰ ਇਹ ਗੱਲ ਦੁਹਰਾ ਚੁੱਕਿਆ, ਉੱਥੋਂ ਦੀ ਸਿਸਟਮ, ਉੱਥੇ ਦੀ ਸਰਕਾਰ ਗਿਆਰ੍ਹਵੀਂ ਵਾਰ ਅਮਰੀਕਾ ਇਹ ਗੱਲ ਕਹਿ ਚੁੱਕਿਆ ਕਿ ਮੈਂ ਕਰਾਈ ਆ ਗੋਲੀਬੰਦੀ, ਮੈਂ ਰੁਕਵਾਈ ਆ ਜੰਗ।
ਹੂੰ ਹੂੰ ਜੀ।
ਉੱਥੇ ਕਿਉਂ ਨਹੀਂ ਦਮ ਭਰ ਹੁੰਦਾ? ਸੋ ਇਸ ਲਈ ਇਹ ਸੋਚਣ ਦੀ ਲੋੜ ਹੈ ਕਿ ਸਾਡੇ ਗੁਆਂਢੀ ਮੁਲਕਾਂ ਨਾਲ ਕਿਉਂ ਵਿਗੜ ਰਹੇ ਨੇ, ਸਾਡੇ ਅੰਤਰਰਾਸ਼ਟਰੀ ਪੱਧਰ ਤੇ ਬਾਕੀ ਮੁਲਕਾਂ ਨਾਲ ਸਾਡੇ ਰਿਸ਼ਤੇ ਕਿਉਂ ਵਿਗੜ ਰਹੇ ਨੇ।
ਹੂੰ ਹੂੰ
ਇੰਜ ਨਹੀਂ ਬਣਿਆ ਜਾਂਦਾ ਹੁੰਦਾ ਫਿਰ ਵਿਸ਼ਵ ਗੁਰੂ ਜਨਾਬ, ਉਹਦੇ ਲਈ ਸਾਰਿਆਂ ਨਾਲ ਰਿਸ਼ਤਾ ਹੋਣਾ ਜ਼ਰੂਰੀ ਹੈ।
ਹੂੰ ਹੂੰ
ਇਹ ਮੰਦਭਾਗੀ ਖਬਰ ਹੈ ਕਿ ਸਾਨੂੰ ਜੀ ਸੈਵਨ ਸਿਖਰ ਸੰਮੇਲਨ 'ਚ ਨਹੀਂ ਸੱਦਿਆ ਗਿਆ।
ਹੂੰ ਤਾਂ ਸਰ ਇਸ ਤੋਂ ਵੀ ਇੱਕ ਸੋਚਣ ਦੀ ਵੱਡੀ ਗੱਲ ਇਹ ਹੈ ਕਿ ਜਦੋਂ ਪਾਕਿਸਤਾਨ ਦੇ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੁੰਦਾ, ਫਿਰ ਭਾਰਤੀ ਫੌਜ ਨੇ ਜਿਹੜਾ ਉਸਦਾ ਜੋ ਜਿਹੜਾ ਜਵਾਬ ਦਿੱਤਾ, ਆਪਰੇਸ਼ਨ ਸਿੰਦੂਰ ਚਲਾਇਆ। ਉਸੇ ਆਪਰੇਸ਼ਨ ਸਿੰਦੂਰ ਤਹਿਤ ਵੋਟਾਂ ਮੰਗੀਆਂ ਜਾ ਰਹੀਆਂ ਨੇ। ਉਹ ਜਿਹੜਾ ਆਪਰੇਸ਼ਨ ਸਿੰਦੂਰ ਹਾਲਾਂਕਿ ਲੜਿਆ ਸਾਡੀ ਭਾਰਤ ਦੀ ਫੌਜ ਨੇ, ਭਾਰਤ ਦੇ ਜਵਾਨਾਂ ਨੇ ਲੜਿਆ, ਉੱਤੇ ਪੂਰਾ ਦੇਸ਼ ਮਾਣ ਕਰਦਾ। ਅੱਜ ਉੱਤੇ ਸਿਆਸਤ ਹੋ ਰਹੀ ਆ, ਜਿਹੜੇ ਆਮ ਆਦਮੀ ਪਾਰਟੀ ਵਾਲੇ ਤੇ ਕਾਂਗਰਸ ਪਾਰਟੀ ਵਾਲੇ ਕਹਿੰਦੇ ਕਿ ਵੋਟਾਂ ਤੱਕ ਮੰਗ ਰਹੇ ਨੇ ਬੀਜੇਪੀ ਵਾਲੇ ਤੇ।
ਸਿਆਸਤ ਤਾਂ ਹੋਰ ਕੀ ਹੈ ਜੀ, ਲੜਾਈ ਫੌਜ ਨੇ ਲੜੀ, ਕ੍ਰੈਡਿਟ ਸਿੱਧਾ ਨਰਿੰਦਰ ਮੋਦੀ ਜੀ ਆਪਣੇ ਲਈ ਲੈਣਾ ਚਾਹੁੰਦੇ ਨੇ।
ਹੂੰ ਜੀ।
ਬਿਹਾਰ 'ਚ ਜਾ ਕੇ ਜ਼ਿਕਰ ਕਰਦੇ ਨੇ ਕਿ ਮੈਂ ਕੀਤਾ ਵਾਅਦਾ ਪੂਰਾ ਕਰਕੇ ਆਇਆ।
ਹੂੰ।
ਅੱਜ ਆਈ ਪੀ ਐਲ ਦਾ ਫਾਈਨਲ ਹੈ, ਉਹ ਜਿਹੜੀ ਕਲੋਜ਼ਿੰਗ ਸੈਰਾਮਨੀ ਰੱਖੀ ਹੈ, ਉਹਦਾ ਉਹਦਾ ਜਿਹੜਾ ਥੀਮ ਹੈ ਉਹ ਮਿਸ਼ਨ ਸੰਦੂਰ ਹੈ, ਹੈ ਨਾ?
ਹੂੰ। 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 ਜੀ। ਹੂੰ।
ਤੇ ਬੀਜੇਪੀ ਨੇ ਰਣਨੀਤੀ ਬਣਾ ਲਈ ਸੀ, ਜਿਵੇਂ ਅਯੋਧਿਆ ਦੇ ਰਾਮ ਮੰਦਿਰ ਦੇ ਸਮੇਂ ਕਿ ਘਰ ਘਰ ਜਾ ਕੇ ਆਪਾਂ ਲੋਕਾਂ ਨੂੰ ਜੀ ਆ ਦੇਣੇ ਆ ਜੀ, ਇਦਾਂ ਕਰਨਾ ਜੀ, ਆਪਾਂ ਨਾਲ ਤੁਰਨਾ ਧਰਮ ਦੇ ਹਵਾਲੇ ਨਾਲ।
ਹੂੰ।
ਸੋ ਤੁਸੀਂ ਕੰਮ ਦੇ ਹਵਾਲੇ ਨਾਲ, ਸਰਕਾਰ ਕੰਮ ਦੇ ਹਵਾਲੇ ਨਾਲ ਆਵੇ।
ਜੀ।
ਹਰੇਕ ਵਿਅਕਤੀ ਆਪਣੇ ਆਪਣੇ ਧਰਮ ਨੂੰ ਪਿਆਰ ਕਰਦਾ ਤੇ ਬਾਕੀ ਧਰਮਾਂ ਦਾ ਸਤਿਕਾਰ ਕਰਦਾ।
ਹੂੰ।
ਇਹ ਸਾਨੂੰ ਪੜ੍ਹਾਇਆ ਸਿਖਾਇਆ ਜਾਂਦਾ ਸਾਡੇ ਧਰਮਾਂ 'ਚ। ਪਰ ਤੁਸੀਂ ਸਰਕਾਰਾਂ ਸਮਾਜਿਕ ਤੌਰ ਤੇ ਕੰਮ ਕਰਨ, ਸੂਬਿਆਂ ਦੇ ਤੌਰ ਤੇ ਕੰਮ ਕਰਨ, ਮੁਲਕ ਦੇ ਪੱਧਰ ਤੇ ਕੰਮ ਕਰਨ, ਪਰ ਨਹੀਂ।
ਬਿਲਕੁਲ ਜੀ। ਹੂੰ। ਹੂੰ।
ਹੁਣ ਤੁਸੀਂ ਕਹਿੰਦੇ ਜੀ ਅਸੀਂ ਤਾਂ ਘਰ ਘਰ ਸੰਦੂਰ ਵੰਡਾਂਗੇ। ਇਹਨਾਂ ਨੇ ਇਹ ਤਿਆਰ ਕਰ ਲਿਆ ਸੀ, ਹੁਣ ਸ਼ਾਇਦ ਪੈਰ ਪਿਛਾਂ ਖਿੱਚਿਆ ਉਹ ਤੋਂ, ਕਿਉਂਕਿ ਬਦਨਾਮੀ ਮੁਲਕ ਭਰ 'ਚ ਖਾਸੀ ਹੋ ਗਈ ਤੇ ਪੰਜਾਬ 'ਚ ਵੀ ਸਾਰੀਆਂ ਧਿਰਾਂ ਨੇ ਇਹਨੂੰ ਨਿਸ਼ਾਨੇ ਤੇ ਲਿਆ।
ਹੂੰ। ਜੀ। ਬਿਲਕੁਲ ਜੀ।
ਅੱਜ ਬੋਲ ਰਹੇ ਸੀਗੇ ਪੰਜਾਬ ਦੇ ਮੁੱਖ ਮੰਤਰੀ bhagwant mann ਹੋਰੀ ਇੱਕ ਸਵਾਲ ਦੇ ਜਵਾਬ 'ਚ, ਉਹ ਕਹਿੰਦੇ ਵੀ ਇਹ ਤਾਂ ਉਹ ਜਿਵੇਂ ਗੱਲ ਚੱਲਦੀ ਹੈ ਨਾ ਕਿ ਇੱਕ ਦੇਸ਼ ਇੱਕ ਚੋਣ, ਇੱਕ ਦੇਸ਼ ਇੱਕ ਮੰਡੀ, ਇੱਕ ਦੇਸ਼ ਇੱਕ ਲੀਡਰ, ਇੱਕ ਦੇਸ਼ ਇੱਕ ਟੈਕਸ, ਕਹਿੰਦੇ ਹੁਣ ਇੱਕ ਦੇਸ਼ ਇੱਕ ਹਸਬੈਂਡ।
ਹੂੰ। ਹੂੰ। ਜੀ, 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 ਬਿਲਕੁਲ, ਬਿਲਕੁਲ।
ਕਹਿੰਦੇ ਕਿ ਸੰਦੂਰ ਵੰਡ ਕੇ ਆਹ ਫਾਰਮੂਲਾ ਅਪਣਾ ਰਹੇ ਹੋ ਤੁਸੀਂ, ਕਹਿੰਦੇ ਇਹ ਪਾਲਿਸੀ ਲਿਆ ਰਹੇ ਹੋ।
ਹੂੰ।
ਇਹਦਾ ਮਤਲਬ ਇਹ ਸਮਝੀਏ ਸੰਦੂਰ ਹਿੰਦੂ ਧਰਮ ਦੇ ਵਿੱਚ ਮਤਲਬ ਕਿ ਉਸ ਦੇ ਜਿਵੇਂ ਆਪਾਂ ਕਹਿ ਲਈਏ ਕਿ ਇਹ ਅਧਿਕਾਰ ਖੇਤਰ ਉਹਨਾਂ ਦੇ ਪਰਿਵਾਰ ਦੇ ਪਤੀ ਦਾ ਬਣਦਾ ਹੈ ਨਾ, ਉਹਦੇ ਸੁਹਾਗ ਦਾ ਬਣਦਾ।
ਹੂੰ। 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 ਬਿਲਕੁਲ ਜੀ, ਬਿਲਕੁਲ।
ਸੋ ਉਸ ਪ੍ਰਤੀਕ ਵਜੋਂ ਸੰਦੂਰ ਨੂੰ ਹਿੰਦੂ ਧਰਮ 'ਚ ਮਾਨਤਾ ਦਿੱਤੀ ਗਈ ਹੈ।
ਹੂੰ।
ਤੇ ਪਰ ਤੁਸੀਂ ਸੰਦੂਰ ਵੰਡਦੇ ਫਿਰੋਗੇ।
ਹੂੰ।
ਉਹ ਇੱਕ ਕੁੜੀ ਦੀ ਵੀਡੀਓ ਖਾਸੀ ਵਾਇਰਲ ਹੋ ਰਹੀ ਆ, ਉਹ ਕਹਿੰਦੀ ਭਰਦੇ ਫਿਰ ਮੇਰੇ ਸੰਦੂਰ, ਤੂੰ ਭਰੇਗਾ,
ਹੂੰ। ਹੂੰ।
ਤੇ ਫਿਰ ਉਹ ਮਾਫੀ ਮੰਗ ਰਹੇ ਨੇ। ਸੋ ਇਹ ਸਥਿਤੀ ਬਣ ਗਈ।
ਹੂੰ।
ਸੋ ਇਹ ਤੇ ਰਾਜਾ ਵੜਿੰਗ ਵੀ ਅੱਜ ਚੰਗਾ ਤੰਜ ਕੱਸਿਆ ਉਹਨੇ ਵੀ।
ਹੂੰ।
ਸੋ ਇਸ ਲਈ ਬੀਜੇਪੀ ਪੂਰੇ ਮੁਲਕ 'ਚ ਇਸ ਮਸਲੇ ਤੇ ਨਿਸ਼ਾਨੇ ਤੇ ਆ ਗਈ।
ਜੀ।
ਪਰ ਇਹ ਰਾਜਨੀਤਿਕ ਰੋਟੀਆਂ ਸੇਕਦੇ ਨੇ ਪਾਤਰ ਸਾਹਿਬ ਦੀਆਂ ਉਹ ਸਤਰਾਂ ਕਿ ਜਦੋਂ ਤੱਕ ਉਹ ਲਾਸ਼ਾਂ ਗਿਣਦੇ ਨੇ ਉਹ ਆਪਾਂ ਵੋਟਾਂ ਗਿਣ ਲਈਏ, ਇਹ ਉਹੀ ਹਾਲ ਹੈ।
ਹੂੰ। ਹੂੰ। ਜੀ, ਤਾਂ ਸਰ ਇਹਨਾਂ ਮਸਲਿਆਂ ਦੇ ਉੱਪਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ, ਧੰਨਵਾਦ।